ਆ ਜਾਓ ਜੀ, ਆ ਜਾਓ, ਆਪੇ ਆ ਜਾਓ। ਆਪੇ ਆਪੇ ਆ ਜਾਓ, ਆਪੇ ਆਪੇ।
ਪੰਜਾਬ ਸਰਕਾਰ ਸ਼ਰਾਬੀ ਮੁੱਖ ਮੰਤਰੀ, ਸ਼ਰਾਬੀ ਮੁੱਖ ਮੰਤਰੀ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਵਾਲੇ ਨਹੀਂ ਰਹਿੰਦੇ ਗਿੱਦੜ ਧਮਕੀਆਂ ਤੋਂ।
ਰਾਤ ਨੂੰ ਲੈ ਕੇ ਗਏ ਸੀ।
ਅੱਜ ਜਿਹੜੀ ਪੁਲਿਸ ਵਿਚਾਰੀ ਆਪਣੀ ਡਿਊਟੀ ਨਿਭਾ ਰਹੀ ਹੈ, ਪੁਲਿਸ ਨੂੰ ਅਸੀਂ ਦੋਸ਼ ਨਹੀਂ ਦਿੰਦੇ, ਲੇਕਿਨ ਪੰਜਾਬ ਸਰਕਾਰ ਏਜੰਸੀਆਂ ਦਾ, ਆਪਣੀਆਂ ਤਾਕਤਾਂ ਦਾ ਦੁਰਉਪਯੋਗ ਕਰਕੇ ਲੋਕਾਂ ਦੀ ਆਵਾਜ਼ ਦਬਾ ਰਹੀ ਹੈ। Shiromani Akali Dal ਜਿੰਦਾਬਾਦ ਹੈ ਔਰ ਜਿੰਦਾਬਾਦ ਰਹੂਗਾ। ਬਿਕਰਮ ਮਜੀਠੀਆ ਜਿੰਦਾਬਾਦ ਹੈ, ਜਿੰਦਾਬਾਦ।
ਮਜੀਠੀਆ ਜਿੰਦਾਬਾਦ, ਬਿਕਰਮ ਸਿੰਘ ਮਜੀਠੀਆ ਜਿੰਦਾਬਾਦ, ਜਿੰਦਾਬਾਦ,
ਪੰਜਾਬ ਸਰਕਾਰ ਮੁਰਦਾਬਾਦ,
ਹਲੇ ਆਣਾ। ਹੁਣ ਆਇਆ।
ਆਜੋ ਆਜੋ, ਕੁਝ ਨਹੀਂ।
ਇਹਦੇ ਵਿੱਚ ਹੀ ਹੈ ਭਾਈ। ਭਾਈ, ਸਾਈਡ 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 ਹੋਇਆ। ਓ ਭਾਈ, ਸਾਈਡ ਹੋ ਜਾਈ
ਭਾਈ, ਸਾਈਡ ਤੇ ਹੋ ਜਾ।
ਓ ਭਾਈ ਸਾਹਿਬ, ਪਹਿਲਾਂ ਤੁਸੀਂ ਤਾਂ ਸਾਈਡ ਤੇ ਹੋ ਜਾਓ 2 ਮਿੰਟ। ਚਲੋ ਜੀ, ਹੁਣ ਉੱਧਰ ਚੱਲੋ। ਇਹੀ ਹੈ ਨਾ? ਚਲੋ, ਮੰਨ ਗਏ, ਇਹੀ ਹੈ।
ਚੱਲੇ ਆ ਜਾ, ਚੱਲੇ ਬਸ। ਤੁਹਾਡੀ ਵੀ ਹਾਜ਼ਰੀ ਲਵਾਤੀ। ਇਹਨਾਂ ਦੇ ਭਰਾਵਾਂ ਦੇ ਹੱਥ ਬਸ ਕੁਛ ਨਹੀਂ। ਆ ਜਾ ਕੇ ਹਾਈ ਕੋਰਟ ਦੇ ਮੁੱਖ ਜੱਜ ਸਾਹਿਬ ਨੂੰ ਬੇਨਤੀ ਕੀਤੀ ਹੈ ਕਿ ਕੋਈ ਸੁਓ ਮੋਟੋ ਐਕਸ਼ਨ ਲੈਣ ਦਿਓ, ਸਾਡਾ ਤਾਂ ਕੋਈ ਕਸੂਰ ਨਹੀਂ। ਆਹ ਜਿਹੜੇ ਲੋਕੀ ਆ, ਜਿਨ੍ਹਾਂ ਨੇ ਤਰੀਕਾਂ ਭੁਗਤਣੀਆਂ, ਜਿਨ੍ਹਾਂ ਨੇ ਕੋਰਟਾਂ ਕਚਹਿਰੀਆਂ 'ਚ ਕੰਮ ਕਰਨੇ, ਸਾਡਾ ਕੋਈ ਗੱਲ ਨਹੀਂ, ਪਰ ਉਹਨਾਂ ਦਾ ਘੱਟੋ ਘੱਟ ਤੁਸੀਂ ਸਾਰੇ ਸੀਨੀਅਰ ਅਫਸਰ ਹੋ, ਉਹਨਾਂ ਦਾ ਜੋ ਕਿਹਾ ਕਿਉਂਕਿ ਬਹੁਤ ਆ, ਦੇਖ ਲਓ ਤੁਸੀਂ, ਇੱਕ ਨਹੀਂ ਜਾ ਰਿਹਾ ਤੇ ਛੁੱਟੀ ਤਾਂ ਹੈ ਨਹੀਂ।
ਤੇ ਮਜੀਠੀਆ ਸਾਹਿਬ ਨੂੰ ਪੇਸ਼ ਕਰਨਾ ਹੈ, ਇਹਦੋਂ ਕੋਈ ਹੋਰ ਪ੍ਰਬੰਧ ਕਰ ਦਿੰਦੇ, ਉੱਥੇ ਜਾ ਕੇ ਉਹਨਾਂ ਦੀ ਕਰ ਦਿੰਦੇ ਪੇਸ਼, ਵੀਡੀਓ ਕਾਨਫਰੰਸਿੰਗ ਤੇ ਕਰ ਦਿੰਦੇ, ਲੋਕਾਂ ਨੂੰ ਕਾਹਨੂੰ ਤੰਗ ਕਰੀਏ।
ਸਪੈਸ਼ਲ ਕੋਰਟ ਲਾ ਦਿੰਦੇ ਜੀ, ਸਪੈਸ਼ਲ ਲਾ ਦਿੰਦੇ ਜੀ।
ਇਸ ਕਰਕੇ ਸਾਡੀ ਤਾਂ ਤੁਹਾਡੇ ਲਈ ਬੇਨਤੀ ਹੈ, ਚਲੋ ਤੁਸੀਂ ਸਾਡੀ ਸਰਕਾਰ ਤੱਕ ਪਹੁੰਚਾ ਸਕਦੇ ਹੋ, ਪਹੁੰਚਾ ਦਿਓ, ਉੱਥੇ ਅਫਸਰਾਂ ਤੱਕ ਪਹੁੰਚਾ ਸਕਦੇ ਹੋ, ਪਹੁੰਚਾ ਦਿਓ। ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ ਹੈ ਜੀ। ਇਸ ਕਰਕੇ ਸਾਨੂੰ ਜੁਡੀਸ਼ਰੀ ਤੇ ਵਿਸ਼ਵਾਸ ਹੈ ਤੇ ਅਸੀਂ ਜਿਹੜਾ ਆਪਣਾ ਵਿਸ਼ਵਾਸ ਕਾਇਮ ਰੱਖਾਂਗੇ ਔਰ ਇੱਕ ਦਿਨ ਸੱਚ ਸੱਚ ਰਹੇਗਾ, ਸੱਚ ਨੂੰ ਕੋਈ ਆਂਚ ਨਹੀਂ ਆ ਸਕਦੀ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਦੇ ਵਿੱਚ ਵੀ ਆਪਣੀਆਂ ਇੰਟਰਵਿਊਆਂ ਦੇ ਵਿੱਚ ਵੀ ਸਰਦਾਰ ਸੁਖਪਾਲ ਸਿੰਘ ਖਹਿਰਾ ਕੱਲ ਘਰ ਵੀ ਆਏ ਸੀ ਮਜੀਠੀਆ ਸਾਹਿਬ ਦੇ, ਮੈਂ ਉਦੋਂ ਉੱਥੇ ਸੀ ਜਦੋਂ ਰੇਡ ਚੱਲ ਰਿਹਾ ਸੀ। ਸਾਰਿਆਂ ਨੇ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਤੇ ਜੋ ਦਿੱਲੀ ਵਾਲਿਆਂ ਵੱਲੋਂ ਪੰਜਾਬ 'ਚ ਕਰਵਾਇਆ ਜਾ ਰਿਹਾ, ਜਲੀਲ ਕੀਤਾ ਜਾ ਰਿਹਾ ਪੰਜਾਬੀਆਂ ਨੂੰ, ਪੰਜਾਬ ਨੂੰ, ਉਹਦੇ ਖਿਲਾਫ ਆਵਾਜ਼ ਚੁੱਕੀ ਹੈ। ਮੈਂ ਸਾਰੀ ਆਪੋਜੀਸ਼ਨ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਇਹ ਇੱਕ ਚੰਗਾ ਤੇ ਉਸਾਰੂ ਕਦਮ ਹੈ ਜਿਹੜਾ ਸਾਰਿਆਂ ਨੇ, ਕਿਉਂਕਿ ਹੁਣ ਜਿਹੜੀ ਹੈ ਇਹਨਾਂ ਨੇ ਕੋਈ ਵੀ ਨਹੀਂ ਛੱਡਿਆ ਜਿਹਨੂੰ ਜਿਹੜਾ ਪੋਲੀਟੀਕਲੀ ਇਸ ਤਰੀਕੇ ਤੰਗ ਨਹੀਂ ਕੀਤਾ। ਇਸ ਕਰਕੇ ਮੈਂ ਜਿਹੜੀ ਹੈ ਫਿਰ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਇਸ ਤਰ੍ਹਾਂ ਦਾ ਜ਼ਬਰ ਜ਼ੁਲਮ ਸਰਕਾਰ ਨੂੰ ਕਿਸੇ ਵੀ ਤਰੀਕੇ ਝੁਕਾ ਨਹੀਂ ਸਕਦਾ। Shiromani Akali Dal ਨੂੰ ਜੁਡੀਸ਼ਰੀ ਦੇ ਉੱਤੇ ਵਿਸ਼ਵਾਸ ਆ, ਅਸੀਂ ਸੱਚ ਜਿਹੜਾ ਹੈਗਾ ਉਹਨੂੰ ਲੋਕਾਂ ਦੇ ਸਾਹਮਣੇ ਪ੍ਰਗਟ ਕਰਾਂਗੇ।
ਸਤਿ ਸ਼੍ਰੀ ਅਕਾਲ ਸਰ।
ਮੰਤਰੀਆਂ ਨੂੰ ਦੇ ਰਹੀ ਹੈ ਔਰ ਮੰਤਰੀ ਸਾਹਿਬਾਨ ਜਿਹੜੇ ਹੈਗੇ ਆ ਉਹ ਸਾਰੇ ਨਾਲ ਦੀ ਨਾਲ ਜਿਹੜੇ ਹੈਗੇ ਆ ਉਹ ਲੋਕਾਂ ਨੂੰ ਜਿਹੜਾ ਗੁੰਮਰਾਹ ਕਰ ਰਿਹਾ ਕਿ ਆਹ ਲੱਭ ਗਿਆ ਜੀ, ਆਹ ਲੱਭ ਗਿਆ ਜੀ, ਆਹ ਲੱਭ ਗਿਆ ਜੀ। ਜੇ ਲੱਭ ਗਿਆ ਤੇ ਇੱਥੇ ਕੋਰਟ ਹੈਗੀ ਆ, ਕੋਰਟ ਦੇ ਵਿੱਚ ਤੁਸੀਂ ਬਾਹਰ ਆ ਕੇ ਕਰਫਿਊ ਲਾਇਆ ਹੋਇਆ। ਇਸ ਕਰਕੇ ਮੈਂ ਤਾਂ ਮਾਨਯੋਗ ਹਾਈ ਕੋਰਟ ਨੂੰ ਵੀ ਬੇਨਤੀ ਕਰਦਾ ਕਿ ਇਹਨਾਂ ਚੀਜ਼ਾਂ ਦਾ ਸੁਓ ਮੋਟੋ ਨੋਟਿਸ ਲਓ ਕਿ ਇਨਸਾਫ ਜਿਹੜਾ ਇਕੱਲਾ ਹੋਣਾ ਨਹੀਂ ਚਾਹੀਦਾ, ਲੱਗਣਾ ਵੀ ਚਾਹੀਦਾ ਕਿ ਇਨਸਾਫ ਹੋ ਰਿਹਾ। ਇਸ ਵੇਲੇ ਜੋ ਤੁਹਾਡੇ ਆਪਣੇ ਸਭ ਤੋਂ ਨੇੜੇ ਦੀ ਹਾਈ ਕੋਰਟ ਦੇ ਕਚਹਿਰੀ ਹੈ, ਮੈਂ ਹਾਈ ਕੋਰਟ ਦੇ ਚੀਫ ਜਸਟਿਸ ਸਾਹਿਬ ਨੂੰ ਬੇਨਤੀ ਕਰਦਾ ਕਿ ਇਹਨੂੰ ਆ ਕੇ ਵੇਖੋ ਤੁਸੀਂ ਵੀ ਇੱਥੇ ਕੀ ਹੈਗਾ ਅੱਜ, ਇੱਥੇ ਕਿਹੜੀ ਇੱਦਾਂ ਦਾ ਜਿਵੇਂ ਵਾਰ ਵੇਲੇ ਸਾਇਰਨ ਵੱਜਦਾ ਸੀ ਨਾ, ਉਹ ਅਸੀਂ ਅੰਦਰ ਵੜੇ ਤੇ ਉੱਥੇ ਸਾਇਰਨ ਜੇ ਵੱਜੀ ਜਾਣ, ਮੈਂ ਕੀ ਹੈ, ਕਹਿੰਦੇ ਜੀ ਫਾਇਰ ਅਲਾਰਮ ਹੈ, ਵੱਜਦੇ ਰਹਿੰਦਾ। ਤੇ ਉਸ ਤਰ੍ਹਾਂ ਦੇ ਅਲਾਰਮ ਵੱਜੀ ਜਾਂਦੇ ਆ, ਬੰਦਾ ਅੰਦਰ ਇੱਕ ਕੋਈ ਨਹੀਂ। ਉਹ ਪਤਾ ਨਹੀਂ ਲੋਕਾਂ ਨੂੰ ਭਜਾਉਣ ਵਾਸਤੇ ਵਜਾਈ ਜਾਂਦੇ ਆ, ਖਰੇ ਵੀ ਭਾਜੋ ਵੀ ਕੀ ਹੋਇਆ ਤੇ ਕੀ ਨਹੀਂ ਹੋ ਗਿਆ। ਇਸ ਕਰਕੇ ਹਾਈ ਕੋਰਟ ਨੂੰ ਵੀ ਇਹ ਜਿਹੜਾ ਮਰਡਰ ਹੋ ਰਿਹਾ ਜਿਹੜਾ ਇਨਸਾਫ ਦਾ, ਉਹਦੇ ਤੇ ਧਿਆਨ ਦੇਣਾ ਚਾਹੀਦਾ ਹੈ। ਇੱਕ ਮੈਂ ਸਾਰੀ ਆਪੋਜੀਸ਼ਨ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਕੱਲ ਸਾਰੀਆਂ ਪਾਰਟੀਆਂ ਦੇ ਸੀਨੀਅਰ ਆਗੂਆਂ ਨੇ।